ਨਹੀਂ ਦੇਖ ਰਿਹਾ ਵੀ ਕੀ ਕੀ ਕਿਵੇਂ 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 ਲੱਗਿਆ ਹੋਇਆ ਸਿਸਟਮ।
ਲਓ ਜੀ, ਜਾਮ ਜ਼ਿਆਦਾ ਹੋਣ ਕਰਕੇ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਆਪਾਂ ਪਹੁੰਚ ਗਏ ਆ। ਲਓ ਜੀ, ਪਹੁੰਚ ਗਏ ਆਪਾਂ ਸੱਚਖੰਡ ਹਜੂਰ ਸਾਹਿਬ। ਤੇ
ਲਓ ਜੀ, ਆਪਾਂ ਆਗਰੇ ਪਹੁੰਚਣ ਵਾਲੇ ਆ ਤੇ ਇਧਰ ਵੀਰਾ ਜੀ ਵਿਅਸਤ ਨੇ। ਤੇ ਬਾਕੀ ਹੁਣ ਪਹਿਲਾਂ ਸਾਬੀ ਚਲਾਉਂਦਾ ਸੀਗਾ ਤੇ ਹੁਣ ਚਲਾਉਂਦੇ ਆਪਾਂ ਫਿਰ ਟਰੈਕਟਰ। ਤੇ ਆਪਾਂ ਫਿਰ ਹੁਣ ਆਗਰੇ ਰੁਕਾਂ, ਆਗਰੇ ਇੱਥੋਂ ਨੇੜੇ ਹੀ ਆ। ਤੇ ਆਗਰੇ ਫਿਰ ਗੁਰਦੁਆਰੇ ਰੁਕ ਕੇ ਫਿਰ ਪ੍ਰਸ਼ਾਦਾ ਪਾਣੀ ਛਕਦੇ ਆ। ਜੀ ਆਪਾਂ ਆ ਗਏ ਹੁਣ ਢਾਬੇ ਤੇ ਰੁਕੇ ਆ ਤੇ ਮਾੜਾ ਮੋਟਾ ਛਕ ਕੇ, ਕੋਈ ਖਾਧਾ ਨਹੀਂ ਸੀਗਾ, ਤੇ ਹੁਣ ਰੋਟੀ ਪਾਣੀ ਛਕ ਕੇ ਫਿਰ ਆਪਾਂ ਚੱਲਦੇ ਆ ਅੱਗੇ ਨੂੰ। ਇੱਥੇ ਲਾਵਾਂਗੇ ਆਪਾਂ ਅੱਧੇ ਘੰਟੇ ਦੀ ਸਟੇ ਕਰਾਂਗੇ ਉਰੇ। ਲਓ ਬਾਈ ਜੀ, ਉਹਨਾਂ ਦਾ ਇੱਧਰ ਹੁੱਕਾ ਚੱਲਦਾ, ਪੂਰਾ ਕੰਮ ਕਿਹੜਾ ਹੋਇਆ ਪਿਆ। ਹੋਰ ਠੀਕ ਠਾਕ ਹੋ ਜੀ?
ਚੰਗਾ।
ਹਾਂ, ਚੱਲੋ ਜੀ।
ਹੁੱਕਾ ਹੈ।
ਹੈ?
ਪੰਜਾਬ ਕਾ ਹੁੱਕਾ।
ਅੱਛਾ ਅੱਛਾ, ਠੀਕ ਆ, ਠੀਕ ਆ, ਠੀਕ ਆ। ਬਾਈ ਹੋਣੀ ਲੈਂਦੇ ਆ ਆਨੰਦ ਪੂਰਾ। ਲਓ ਜੀ, ਜਾਮ ਜ਼ਿਆਦਾ ਹੋਣ ਕਰਕੇ ਲੇਟ ਬਹੁਤ ਹੋ ਗਏ ਤੇ ਆਪਾਂ ਆਗਰੇ ਪਹੁੰਚ ਗਏ ਗੁਰਕੀ ਤਾਲ ਗੁਰਦੁਆਰਾ ਸਾਹਿਬ। ਜਾਓ ਫਿਰ ਮੱਥਾ ਟੇਕ ਕੇ ਛਕਦੇ ਆ ਪ੍ਰਸ਼ਾਦਾ ਪਾਣੀ। ਲਓ ਜੀ।
ਵੀਰ ਕੁਲਵੰਤ ਸਿੰਘ ਗੁਰਾਇਆ ਦੀਆਂ ਲਿਖੀਆਂ ਹੋਈਆਂ ਮੋਰ।
ਕਰ ਕਿਰਪਾ ਸੰਤ ਟਹਿਲੇ ਲਾਏ, ਨਾਨਕ ਸਾਧੂ ਸੰਗ ਸਮਾਏ। ਕਰ ਕਿਰਪਾ ਸੰਤ ਟਹਿਲੇ ਲਾਏ, ਨਾਨਕ ਸਾਧੂ।
ਲਓ ਜੀ, ਗੁਰਦੁਆਰਾ ਸਾਹਿਬ ਦਾ ਇਤਿਹਾਸ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਆਪਾਂ ਪਹੁੰਚ ਗਏ ਆ ਗੁਰਦੁਆਰਾ ਦਾਤਾ ਬੰਦੀ ਛੋੜ ਗੁਰ ਅਹ ਗਵਾਲੀਅਰ। ਤੇ ਬਾਕੀ ਆ ਬੰਦੇ ਦੋ ਹਨਾ ਜਿਹੜੇ ਆਹ ਆਹ ਢਿੱਡ ਮਾਰਦਾ ਮੇਰੇ ਵਿੱਚ, ਆਹ ਪਤੰਦਰ ਖਚਰੇ ਵਾਂਗੂ ਲੱਤਾਂ ਹੀ ਫੜੀ ਜਾਂਦਾ, ਤੁਰਨ ਹੀ ਨਹੀਂ ਦਿੰਦੇ ਹੈਗੇ। ਹੁਣ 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 ਦੱਸੋ, ਹੁਣ ਮਾਰ ਬਾਈ ਢਿੱਡ। ਲਓ ਜੀ, ਕਰੋ ਦਰਸ਼ਨ ਦਰਬਾਰ ਸਾਹਿਬ ਦੇ।
ਹੂੰ, ਠੀਕ। ਅੱਛਾ। ਹੂੰ। ਅੱਛਾ। ਹੂੰ।
ਵੀ ਆਪਾਂ ਆਏ ਸੀ ਇੱਧਰ ਤੇ ਵੈਲਡਿੰਗ ਦੀ ਦੁਕਾਨ ਤੇ, ਥੋੜਾ ਰਿਮ ਟੁੱਟ ਗਿਆ ਸੀਗਾ ਤੇ ਆਪਣਾ ਇੱਥੋਂ, ਤੇ ਇਹਨੂੰ ਹੁਣ ਵੈਲਡਿੰਗ ਕਰਨਾ ਵਾ। ਵੈਲਡਿੰਗ ਕਰਕੇ ਫਿਰ ਚੱਲਦੇ ਆ। ਤੇ ਇੱਕ ਮਾੜੀ ਜਿਹੀ ਬੈਲਟ ਜਿਹੀ ਲੈਣੀ ਸੀ, ਉਹਦੀ ਅੱਗੇ ਵਾਲੀ ਜਿਹੜੀ ਬੈਲਟ ਟੁੱਟੀ ਹੋਈ ਸੀਗੀ। ਇੱਕ ਆਪਾਂ ਲੈਣੀ ਆ ਬੈਲਟ ਤੇ ਲੈ ਕੇ ਫਿਰ ਆਪਾਂ ਚੱਲਦੇ ਆ। ਬਾਕੀ ਇੱਧਰ ਬਾਈ ਜੀ ਹੋਣੀ ਦੇਖ ਰਿਹਾ ਵੀ ਕੀ ਕੀ ਕਿਵੇਂ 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 ਲੱਗਿਆ ਹੋਇਆ ਸਿਸਟਮ।
ਲਓ ਜੀ, ਤੇ ਆਪਾਂ ਨਿਕਲਣ ਲੱਗੇ ਹੁਣ ਗਵਾਲੀਅਰ ਦੇ ਕਿਲੇ ਚੋਂ ਤੇ ਬਾਕੀ ਚੱਲਦੇ ਆਪਾਂ ਆਜੋ। ਲਓ ਜੀ, ਪਹੁੰਚ ਗਏ ਆਪਾਂ ਸੱਚਖੰਡ ਹਜੂਰ ਸਾਹਿਬ ਤੇ ਬਾਕੀ ਦੇਖਦੇ ਹਾਂ ਇੱਕ ਟਰੈਕਟਰ ਉਹ ਆਇਆ ਹੋਇਆ ਤੇ ਇੱਕ ਉਹ ਪਰੇ ਖੜਾ ਫਾਰਮ ਟਰੈਕ। ਤੇ ਬਾਕੀ ਆਪਾਂ ਦੇਖਦੇ ਹਾਂ, ਆਪਾਂ ਉੱਥੇ ਲਾ ਦਾਂਗੇ ਟਰੈਕਟਰ, ਫਿਰ ਟਰੈਕਟਰ ਨੂੰ ਢੱਕ ਦਾਂਗੇ। ਤੇ ਬਾਕੀ ਉਹ ਦੇਖਦੇ ਹਾਂ ਮਗਰਲੇ ਬੰਦੇ ਆਪਣੇ ਉੱਠੇ ਕਿ ਨਹੀਂ। ਉਹ ਹਾਂ ਬਈ, ਲੈ ਵੀ ਉੱਠੇ ਫਿਰਦੇ ਆ ਬੰਦੇ ਤਾਂ, ਲਾਉਣੇ ਆ ਇਹਨਾਂ ਨੂੰ ਥੱਲੇ ਹੁਣ। ਲਓ ਜੀ, ਟਰੈਕਟਰ ਆਪਾਂ ਢੱਕਤਾ, ਤਰਪਾਲ ਪਾਤੀ ਟਰੈਕਟਰ ਤੇ, ਤੇ ਹੁਣ ਸਵੇਰੇ ਚੱਕ ਕੇ ਕਿਰਾਂ ਵੀਡੀਓ ਬਣਾ ਲਾਂਗੇ। ਤੇ ਬਾਕੀ ਆਓ ਫਿਰ ਹੁਣ ਆਪਾਂ ਕਰਦੇ ਹਾਂ ਰੈਸਟ ਤੇ ਫਿਰ ਦੇਖਦੇ ਹਾਂ ਸਵੇਰੇ ਲਵਾਂਗੇ ਮਾਰਨਿੰਗ ਕਮਰਾ। ਹੁਣ ਤੇ ਆਪਾਂ ਟਰਾਲੀ 'ਚ ਪੈ ਜਾਂਦੇ ਹਾਂ ਤੇ ਬਾਕੀ ਸਵੇਰੇ ਕਮਰਾ ਲਾਂਗੇ। ਚਲੋ ਜੀ ਫਿਰ ਓਕੇ, ਮਿਲਦੇ ਹਾਂ ਸਵੇਰੇ। ਲਓ ਜੀ, ਖਿੰਡੇ ਵੱਜੇ ਜੇ ਸਾਰੇ ਜਾਂਦੇ ਆ, ਬੈਗਾਂ ਦਾ ਵੱਜ ਗਿਆ ਨਾਸ। ਤੇ ਬਾਕੀ ਉਹ ਚੱਲਿਆ ਬੰਦੇ ਇੱਕ ਉਹਦੇ ਘੰਟਾ ਘਰ ਵਾਲਾ। ਲਓ ਜੀ, ਕਰਤੀ ਕਮਰੇ 'ਚ ਐਂਟਰੀ ਤੇ ਕਰੋ ਚੈੱਕ, ਸਾਰੇ ਆਪਦੀਆਂ ਆਪਦੀਆਂ ਸੀਟਾਂ ਕਹਿੰਦੇ ਕਰ ਲਈਆਂ। ਤੇ ਬਾਕੀ ਮੈਂ ਹੁਣ ਆਨਲਾਈਨ ਹੀ ਆ ਹਲੇ। ਲਓ ਜੀ, ਲੋਕਲ ਯਾਤਰਾ ਹੋ ਗਈ ਸਟਾਰਟ ਤੇ ਬਾਕੀ ਪਹਿਲਾ ਗੁਰਦੁਆਰਾ ਆਪਾਂ ਬਾਬਾ ਦੀਪ ਸਿੰਘ ਜੀ ਦੇ ਤੇ ਉੱਥੇ ਆ, ਤੇ ਬਾਕੀ ਅੱਜ ਆਪਾਂ ਲੋਕਲ ਗੁਰਦੁਆਰੇ ਸਾਰਿਆਂ ਦੀ ਯਾਤਰਾ ਕਰਾਂਗੇ ਤੇ ਕੱਲ੍ਹ ਨੂੰ ਆਪਾਂ ਜਾਵਾਂਗੇ ਨਾਨਕ ਝੀਰੇ। ਲਓ ਜੀ, ਤੇ ਆਪਾਂ ਮੱਥਾ ਟੇਕ ਲਿਆ ਤੇ ਹੁਣ ਬਹਿ ਕੇ ਆਪਾਂ ਇਤਿਹਾਸ ਸੁਣਦੇ ਹਾਂ ਤੇ ਆਓ ਬਹਿੰਦੇ ਹਾਂ ਜੀ ਆਪਾਂ। ਲਓ ਜੀ, ਆਪਣੇ ਦੂਜੇ ਗੁਰਦੁਆਰਾ ਲੋਕਲ ਦੂਜੇ ਗੁਰਦੁਆਰਾ ਸਾਹਿਬ ਪਹੁੰਚਿਆ, ਗੁਰਦੁਆਰਾ ਰਤਨਗੜ੍ਹ ਸਾਹਿਬ। ਲਓ ਜੀ, ਗੁਰਦੁਆਰਾ ਸੰਗਤ ਸਾਹਿਬ ਪਹੁੰਚ ਗਏ ਆਪਾਂ ਤੇ ਆਓ ਕਰਦੇ ਹਾਂ ਦਰਸ਼ਨ ਦੀਦਾਰੇ। ਲਓ ਜੀ, ਪੜ੍ਹੋ ਇਤਿਹਾਸ।
ਦੀਆਂ ਮੋਰਾਂ ਕੱਢ ਕੇ ਬੈਲ ਗੱਡੀਆਂ, ਘੋੜਿਆਂ, ਖੱਚਰਾਂ ਤੇ ਲੱਦ ਕੇ ਲਿਆਂਦੀਆਂ ਨੇ। ਇਸੇ ਸਥਾਨ ਤੇ ਲਿਆ ਕੇ ਸਤਿਗੁਰਾਂ ਜੀ ਨੇ ਹਜ਼ੂਰੀ ਟੇਕ ਲਗਾਇਆ ਖਜ਼ਾਨੇ ਦਾ।
ਲਓ ਜੀ, ਆਪਾਂ ਪਹੁੰਚ ਗਏ ਗੁਰਦੁਆਰਾ ਮਾਲ ਟੇਕੜੀ ਸਾਹਿਬ ਜੀ ਤੇ ਬਾਕੀ ਪੜ੍ਹੋ ਇਤਿਹਾਸ ਗੁਰਦੁਆਰਾ ਸਾਹਿਬ ਦਾ।
ਇਸ ਥਾਂ ਤੋਂ ਦਸਵੇਂ ਪਾਤਸ਼ਾਹ ਜੀ ਨੇ ਗੁਰੂ ਨਾਨਕ ਦੇਵ ਜੀ ਦੇ ਵੇਲੇ ਦਾ ਦੱਬਿਆ ਗੁਪਤ ਖਜ਼ਾਨਾ ਪੱਟ ਕੇ ਗੁਰਦੁਆਰਾ।
ਲਓ ਜੀ, ਪਹੁੰਚ ਗਏ ਆਪਾਂ ਗੁਰਦੁਆਰਾ ਹੀਰਾ ਘਾਟ ਸਾਹਿਬ।
ਭਾਵ ਇਕੱਲਾ ਘਰ ਝੜਕਾ ਹੈ, ਜਿਸ ਘਰ ਦਾ ਭਾਵ ਅਨਾਜ ਵੀ ਜਿਹੜਾ ਉਹ ਦੇਵਤੇ ਵੀ ਨਹੀਂ ਖਾਂਦੇ ਹਨ।
ਤਪਸਥਾਨ ਮਾਤਾ ਦੇਵਾਂ ਜੀ।
ਇੱਥੋਂ ਜਾ ਕੇ ਕਰੋ ਗੱਲ ਉਹਨਾਂ ਨਾਲ। ਹਾਂਜੀ ਹਾਂਜੀ, ਫ੍ਰੀ ਹੋ ਕੇ ਨਾ ਪਿੰਡ ਜਾ ਕੇ ਗੱਲ ਕਰੋ।